ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਕਰਦੇ ਹਾਂ ਕਣਕ ਤੇ ਸਪਰੇਅ। ਕੁਛ ਪਹਿਲਾਂ ਕਰਤੀ ਸੀ ਇੱਕ ਪਾਸੇ।
ਆ ਨਾ ਆਪਾਂ
ਇੱਕ ਪਾਸੇ ਆਪਾਂ ਅੱਜ ਕਰ ਲੈ। ਹਾਂ।
3 ਮਹੀਨਿਆਂ ਤੋਂ, ਚਾਰਾਂ ਤੋਂ ਗੇੜਾ ਪਾਉਣ ਲੱਗੇ ਆ, ਅੱਜ ਇਹਨੂੰ ਵੇਹਨੇ ਆ ਇਹ ਕੀ ਕਹਿੰਦਾ ਇਹ। ਚੰਗਾ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੀ?
4 ਮਹੀਨੇ ਹੋ ਗਏ ਨੇ ਮੌਜ ਨੂੰ।
ਕਦੋਂ ਕੀਤਾ ਆਪਾਂ ਸਟਾਰਟ ਇਹ?
ਹੈਂ?
ਆਪਾਂ ਕਦੋਂ ਸਟਾਰਟ ਕੀਤਾ ਸੀ ਇਹ?
ਉਦੋਂ ਸਟਾਰਟ ਕੀਤਾ।
ਆਪਾਂ ਸਪਰੇਅ ਤਾਂ ਕੋਈ ਨਹੀਂ ਕੀਤੀ ਹੈ ਨਾ?
ਹੈਂ?
ਹੈਂ? ਆ ਗਿਆ। ਨਹੀਂ, ਆਪਾਂ ਕਣਕ ਤੇ ਤਾਂ ਕੋਈ ਸਪਰੇਅ ਨਹੀਂ ਕੀਤੀ ਬਾਈ। ਹਾਂ, ਉਦੋਂ ਪਹਿਲਾਂ ਝੋਨੇ ਵੇਲੇ ਤੇ ਚੱਲਿਆ ਹੋਇਆ ਮੈਨੂੰ ਲੱਗਦਾ ਇਹ। ਜਾਂ ਇੱਥੇ ਭਲਾ ਇਹਨਾਂ ਨੇ ਚਲਾਇਆ ਹੋਵੇ, ਜਿਹੜੀ ਸਬਜ਼ੀ ਸੁਬਜ਼ੀ ਲਾਈ ਹੈ ਕਿਸੇ ਨੇ। ਆਹ ਵੇਖੋ ਬਾਈ, ਜਦੋਂ ਝੋਨੇ ਦੀ ਸਪਰੇਅ ਕੀਤੀ ਸੀ ਉਦੋਂ ਦਾ ਚੱਲਿਆ ਹੋਇਆ ਸੀ ਇੰਜਣ, ਉਦੋਂ ਬਾਅਦ ਸਟਾਰਟ ਨਹੀਂ ਕੀਤਾ ਸੀ ਤੇ ਅੱਜ ਕੀਤਾ, ਵਧੀਆ ਚੱਲ ਪਿਆ। ਨਾਲੇ ਪਾਣੀ ਵੇਖੋ। ਤੇ ਐਸ ਕਣਕ ਤੇ ਕਰਨੀ ਸਪਰੇਅ। ਬਈ ਸਪਰੇਅ ਆਪਾਂ ਨਾ ਪਹਿਲੀ ਕਰਨ ਲੱਗੇ ਆ। ਇਦੋਂ ਪਹਿਲਾਂ ਨਾ ਤਾਂ ਕੋਈ ਗੁੱਲੀ ਡੰਡੇ ਵਾਲੀ ਜਾਂ ਕੋਈ ਬਾਥੂ ਵਾਲੀ ਕੀਤੀ ਹੈ ਤੇ ਨਾ ਹੀ ਆਪਾਂ ਕੋਈ ਇਹਦੇ ਤੇ ਹੋਰ ਸਪਰੇਅ ਕੀਤੀ ਹੈ ਜਾਂ ਫੰਗੀਸਾਈਡ ਕੋਈ ਤੇਲੇ ਤੂਲੇ ਵਾਲੀ। ਪਹਿਲੀ ਕਰਨ ਲੱਗਿਆ ਆਪਾਂ ਸਪਰੇਅ ਅੱਜ ਇਹ ਤੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਹਦੇ ਨਾਲ ਹੌਸਲਾ ਇਹ ਵੱਧ ਜਾਂਦਾ ਹੈ। ਤੇ ਧੂੰਆਂ ਮਾਰਦਾ ਥੋੜ੍ਹਾ ਥੋੜ੍ਹਾ ਇੰਜਣ। ਤੇਲ ਬਦਲੇ ਨੂੰ ਬਹੁਤ ਟਾਈਮ ਹੋ ਗਿਆ ਇਹਦਾ। ਉਹਦੇ ਪਾਣੀ ਨਿਕਲਦਾ ਪਰਲੇ ਪਾਸੇ ਟੀ। ਬੁੱਕ ਭਰ ਕੇ ਲੈ ਆ ਮਿੱਟੀ ਦਾ, ਕਹੀ ਤਾਂ ਉਹਦੇ ਕੋਲੇ ਆ। ਆਹ ਕਰਦਾ ਸਪਰੇਅ ਆਪਾਂ 6 ਕਿੱਲੇ ਵਾਹਣ ਤੇ ਕਰਨੀ ਅੱਜ ਆਪਾਂ।
ਹਾਂ। ਤੇ ਆਹ ਆਪਣੀਆਂ ਡਰੰਮੀਆਂ, ਦੋ ਜਣੇ ਚੱਕਾਂਗੇ ਹੱਥਾਂ ਵਾਲੀਆਂ ਤੇ ਇੱਕ ਜਣਾ ਚੱਕੂਗਾ ਆਹ ਭੂੰਡ। ਆਪਾਂ ਸਪਰੇਅ ਬਈ ਵਾਹ ਲੱਗਦੀ ਨਾ, ਆਪ ਹੀ ਕਰਦੇ ਹੁੰਦੇ ਆ ਤਿੰਨੇ ਜਣੇ। ਤੇ ਆਹ ਤਾਂ ਆਪਾਂ ਨੂੰ ਸਾਲ ਕੁ ਹੋ ਗਿਆ ਲਿਆਂਦੇ ਨੂੰ, ਨਹੀਂ ਤਾਂ ਆਪਾਂ ਇਹਨਾਂ ਨਾਲ ਹੀ ਕਰਦੇ ਹੁੰਦੇ ਸੀ ਆਹ ਤਿੰਨ ਡਰੰਮੀਆਂ। ਵਧੀਆ ਕੰਮ ਨਿਬੜ ਜਾਂਦਾ ਬਾਈ, ਜਿਹੜੇ ਤਿੰਨ ਚਾਰ ਜਣੇ ਹੋਣ ਕਰਨ ਵਾਲੇ। ਤੇ ਜੇ ਮੰਨ ਲਓ ਕੱਲਾ ਤੇ ਕੱਲਾ ਬੰਦਾ ਯਾਰ, ਫਿਰ ਉਹਨੇ ਤੱਕ ਨਹੀਂ ਕਰਾਉਣੀ ਆ ਕਿਰਾਏ ਤੇ, ਉਹਨੂੰ ਫਿਰ ਕਿਰਾਏ ਨਾਲ ਦੀ ਮੌਜ ਨਹੀਂ। ਇਹ ਪਾਣੀ ਜਾਊਗਾ ਹੁਣ ਖਾਲੇ 'ਚ ਸਪਰੇਅ ਕਰਨ ਤੇ ਉਹ ਜਾਂਦਾ ਬਾਈ ਦੇਵ। ਆਹ ਕਰਦੇ ਆ ਬਾਈ ਸਪਰੇਅ ਆਪਾਂ। ਇੱਕ ਆਪਾਂ ਪਾਇਆ ਆਹ। ਆਪਾਂ 6 ਦਿਨਾਂ ਤੇ ਪਾਤਾ ਅੱਧਾ ਕਿਲੋ। ਬਈ ਯਾਰ, ਹੋਊਗਾ ਤੁਸੀਂ?
ਹੈਂ?
ਪੇਚਕਸ ਹੈਗਾ?
ਹਾਂ।
ਕਿੱਥੇ, ਬਾਹਰ ਹੀ ਹੈ?
ਉਹਦੇ 'ਚ ਰੱਖਤਾ, ਝੋਲੇ 'ਚ।
ਰੋਕ ਲਾ।
ਇੱਕ ਹੀ ਪਾਇਆ ਕਰਨਾ ਬਈ, ਇੱਕ ਇੱਕ। ਹਾਂ, ਨਹੀਂ ਭਰ ਲਿਆ ਕਰਨਾ, ਇਹਨਾਂ ਭਰੀ ਪਾ ਲਿਆ ਕਰ ਆਪਣਾ।
ਹੈਗੀ ਸੀ ਮਾੜੀ ਮੋਟੀ ਉਹਦੇ ਚ।
ਹਾਂ, ਠੀਕ ਹੈ। ਇੱਕ ਡਰੰਮੀ ਦੀ ਇੱਕ। ਚੱਲ ਆਪਣੀ ਉਹ ਆ ਬਈ।
ਉਹ ਤਾਂ ਲੈ ਲਈਏ ਤੂੰ।
ਜਰਾ ਕੀ ਨਾ। ਚਲੋ ਵੀ ਕਰਦੇ ਆ ਸ਼ੁਰੂ ਕੰਮ ਹੁਣ। ਹੈ ਤਾਂ ਨਹੀਂ ਇਹ ਦਵਾਈ ਵਾਲਾ ਭਾਂਡਾ ਪਾਇਆ? ਬਾਕੀ ਸਮਾਨ ਤਾਂ ਲੈ ਗਿਆ ਨਾ ਉਧਰ ਸਾਰਾ? ਕਿੱਧਰੋਂ ਲੱਗੇਗਾ? ਉਧਰੋਂ ਲੱਗੇਗਾ?
ਆਹ ਦੇਖੋ, ਆਹ ਰਹਿ ਗਈਆਂ ਦੋ ਡਰਮੀਆਂ ਤੇ ਇਹਦੇ ਨਾਲ ਛਿੜਕਤੀ, ਇੱਕੋ ਬੰਨ੍ਹ ਕੇ ਰੱਖਤੀ।
ਉਹ ਕਹੀ ਅੰਦਰ ਰੱਖ ਗਿਆ ਤੇ ਉਹ ਚੱਕ ਕੇ ਇੱਧਰੋਂ ਲਿਆ ਕੇ।
ਦੇਖੋ ਤੇਲਾ ਕਿੰਨਾ ਹੈਗਾ, ਹੈਗਾ ਨਾ, ਕਾਲੇ ਜਿਹੇ ਹੁੰਦੇ ਆ ਥੱਲਿਓਂ, ਕਾਲੇ ਜਿਹੇ ਹੁੰਦੇ ਆ ਪੌਂਚੇ ਨਾ।
ਨਹੀਂ, ਆਪਣੀ ਕਹੀ ਉਹ
ਲੱਗੀ ਐ ਇੱਥੇ ਤਾਂ, ਇੱਥੇ ਲੱਗੀ ਐ। ਚੱਲ ਬਾਈ ਚੱਲ। ਪਰੇ ਨੂੰ ਰਹਿ। ਇੱਕ ਆਹ ਡਰੰਮੀ ਰਹਿੰਦੀ ਐ ਤੇ ਇੱਕ ਰਹਿੰਦੀ ਐ ਹੋਰ। ਤੇ ਸਪਰੇਅ ਦਾ ਕੰਮ ਜਾਊਗਾ ਨਿੱਬੜ। ਹੈਂ? ਸੰਦ ਲਿਆਉਣਾ ਚੱਕ ਕੇ। ਤੇ ਆਪਾਂ ਚੱਕ ਕੇ ਲਿਆਉਣੇ ਉੱਥੇ ਪਏ ਜਿਹੜੇ ਭਾਂਡੇ ਟਿੰਡੇ। ਆਹ ਬਈ ਸਬਜ਼ੀ। ਆਹ ਵਾਹਣ, ਆਹ ਵਾਹਣ ਨਾ ਠੇਕੇ ਤੇ ਲਿਆ ਬੌਰੀਆ ਸਿੱਖਾਂ ਨੇ ਸਬਜ਼ੀ ਲਾਉਣ ਵਾਸਤੇ, ਤੇ ਸਬਜ਼ੀ ਲਾਈ ਆ ਉਹਨਾਂ ਨੇ। ਪਹਿਲਾਂ ਇਹ ਵਾਹਣ ਲਿਆ ਸੀਗਾ, ਝੋਨਾ ਵੱਢ ਕੇ ਲੈ ਲਿਆ ਸੀ, ਤੇ ਉਦੋਂ ਬਾਅਦ ਉਹਨਾਂ ਨੇ ਬੀਜੀ ਜਵੀਂ। ਇਹਦੇ 4 ਕਨਾਲਾਂ ਕਣਕ ਆ, ਉਹ ਝੁੰਡ ਜਿਹੀ ਤੇ, ਤੇ ਬਾਕੀ ਸਾਰੀ ਜਵੀਂ ਬੀਜਤੀ ਸੀ। ਜਵੀਂ ਬੀਜ ਕੇ ਤੇ ਸਬਜ਼ੀ ਬੀਜਤੀ। ਉਦੋਂ ਬਾਅਦ ਪੈ ਗਈਆਂ ਕਣੀਆਂ ਜਿਹੀਆਂ, ਮੀਂਹ ਜਿਹਾ ਪੈ ਗਿਆ ਸੀ। ਆਹ ਦੇਖੋ ਉੱਤੇ ਬਣੀ ਪਈ ਹੈ ਨਾ ਪੇਪੜੀ ਜਿਹੀ ਦੀਂਹਦੀ ਹੈ ਜਿਹੜੀ। ਤੇ ਆਹ ਜਾਂ ਟਮਾਟਰਾਂ ਦੀ ਪਨੀਰੀ ਲਾਈ ਹੈ, ਵਿੱਚੇ ਮਿਰਚਾਂ ਹੈ। ਆਹ ਪਤਾ ਨਹੀਂ ਕੀ ਬੀਜਿਆ। ਉਹ ਗੱਲ ਜੀ ਬਣੀ ਨਹੀਂ ਜਿਵੇਂ ਉੱਗਰਨੀ ਚਾਹੀਦੀ ਸੀ ਸਬਜ਼ੀ। ਵੀ ਹੁਣ ਨੂੰ ਤਾਂ ਹਰੇ ਵੇ ਮਾਰਨੀ ਚਾਹੀਦੀ। ਵਾਹਣ ਵੀ ਬਹੁਤ ਵਧੀਆ ਹੈ, ਕੋਈ ਵਾਹਣ 'ਚ ਵੀ ਨੁਕਸ ਨਹੀਂ, ਪਾਣੀ ਵੀ ਵਧੀਆ ਇੱਥੇ। ਪਤਾ ਨਹੀਂ ਤਾਂ ਵੀ ਥੋੜ੍ਹੀ ਜਿਹੀ ਠੰਡ ਪੈਂਦੀ ਰਹੀ, ਤਾਂ ਕਰਕੇ ਹੋ ਗਿਆ ਇਹ ਕੰਮ ਮੇਰੇ ਹਿਸਾਬ 'ਚ ਤਾਂ। ਤੇ ਨਹੀਂ ਤਾਂ ਵੀ ਹਾਂ, ਵੱਟਾਂ ਤੇ ਤਾਂ ਪੂਰੀ ਦੀਂਹਦੀ ਹੁਣ। ਚੱਲ ਲੱਗਣ ਤਾਂ ਹਜੇ ਨਾ ਲੱਗਦੀ, ਉਹ ਤਾਂ ਵੀ ਆਪਦੇ ਟਾਈਮ ਤੇ ਲੱਗਣਾ ਉਹਨੇ। ਚਲੋ ਕਰੂਗਾ ਪ੍ਰਮਾਤਮਾ।
ਇਹ ਜੇਹੜੇ ਵਾਹਣ ਲਏ ਆ, ਇਹ ਲਏ ਵੀ 50,000 ਤੋਂ ਉੱਤੇ ਠੇਕੇ ਤੇ ਕਿੱਲਾ। ਤੇ ਝੋਨਾ ਬਾਸਮਤੀ ਝੋਨਾ ਲਾਉਣਗੇ ਸ਼ਾਇਦ ਇੱਥੇ ਉਹ ਮਾਲਕ ਜਿਹੜੇ ਵਾਹਣ ਦੇ, ਜਾਂ ਬਾਸਮਤੀ ਤੇ ਜਾਂ 26 ਝੋਨਾ ਵੀ ਵਿਹਲਾ ਕਰਕੇ ਦੇਣਾ, ਯਾਨੀ ਕਿ ਉਦੋਂ ਨੂੰ ਕੋਈ ਇਹਨਾਂ ਦੀ ਤਰੀਕ ਆ, ਜਿਵੇਂ ਚੜ੍ਹੇ ਸਾਉਣ ਜਿਵੇਂ ਆਪਾਂ ਕਹਿ ਦਿੰਨੇ ਆਂ, ਉਸ ਹਿਸਾਬ ਨਾਲ ਵੀ ਵਿਹਲਾ ਕਰਕੇ ਦੇਣਗੇ। ਬਈ ਇਹ ਭੁੰਡਾਂ ਜਿਹਿਆਂ ਨਾਲ ਕੰਮ ਤਾਂ ਬਹੁਤ ਨਿਬੜਦਾ ਤੇ ਡਰੰਮੀਆਂ ਨਾਲ ਘੱਟ ਨਿਬੜਦਾ। ਹੁਣ ਇੱਕ ਬੰਦਾ ਤਾਂ ਸਾਡੇ ਚੋਂ ਛਿੜਕ ਦੂਗਾ 3.5 ਕਿੱਲੇ, ਤੇ ਦੋ ਅਸੀਂ ਦੋਵਾਂ ਨੇ ਛਿੜਕੇ 2.5 ਕਿੱਲੇ, 6 ਕਿੱਲੇ ਵਾਹਣ ਛਿੜਕਿਆ। ਤੇ ਹੁਣ ਵੇਖ ਲਓ ਤੁਸੀਂ ਵੀ ਭੂੰਡਾਂ ਨਾਲ ਕੰਮ ਕਿੰਨਾ ਨਿਬੜਦਾ। ਊਂ ਇੱਕ ਗੱਲ ਸੀਗੀ, ਅਸੀਂ ਥੋੜ੍ਹੇ ਜਿਹੇ ਪਾਸੇ ਆਸੇ ਛਿੜਕੇ ਜਿਹੜਾ ਵਾਧੇ ਘਾਟੇ ਵਾਹਣ, ਇਹ ਲੰਮਾ ਹੀ ਸੀਗਾ 3.5 ਕਿੱਲੇ, ਉਹਦਾ ਹੀ ਫਰਕ ਪੈ ਜਾਂਦਾ, ਲੰਮਾ ਹੀ ਤੁਰਿਆ ਜਾਣਾ ਉਸ ਤਰੀਕੇ। ਤੇਲਾ ਬਈ ਵੇਖਣ ਨੂੰ ਤਾਂ ਨਹੀਂ ਐਂ ਲੱਗਦਾ, ਦਰਖਤਾਂ ਥੱਲੇ ਜ਼ਰੂਰ ਹੈ ਤੇ ਪਰ ਨਾ ਕਿਤੇ ਕਿਤੇ ਦੌਗੀ ਹੈ ਤੇਲੇ ਜਿਹੇ ਦੀ, ਚੇਪਿਆ ਜਿਹਾ ਬਣਿਆ ਪਿਆ ਤੇ ਆਪਾਂ ਨੂੰ ਐਂ ਲੱਗਦਾ ਵੀ ਪਾਸਿਓਂ ਠੀਕ ਹੈ। ਬਾਕੀ ਹੁਣ ਮੌਕਾ ਸੀ ਸਪਰੇਅ ਦਾ, ਇਦੂੰ ਬਾਅਦ ਤਾਂ ਪੱਕ ਹੀ ਜਾਣਾ ਕਣਕ ਨੇ। ਉਧਰ ਖਰਾਬ ਕੀਤਾ ਇਹਨੇ ਕਿ ਨਹੀਂ ਸੁੱਖੇ? ਤਾਂ ਹੀ ਨਹੀਂ ਬੰਦ ਕਰਦਾ। ਹਾਂ, ਤਾਂ ਹੀ ਬੰਦ ਨਹੀਂ ਕਰਦਾ ਵੀ ਉਧਰ ਨਾ ਸਟਾਰਟ ਨਹੀਂ ਹੋਈ ਹੋਣੀ। ਕਈ ਵਾਰੀ ਆਪਾਂ ਗਰਮ ਬੰਦ ਕਰ ਦਈਏ ਨਾ ਤੇ ਫਿਰ ਥੋੜ੍ਹਾ ਜਿਹਾ ਔਖਾ ਸਟਾਰਟ ਹੁੰਦੀ ਆ। ਬੰਦ ਹੋ ਗਈ ਨਾ। ਇੱਥੇ ਜਾਣਾ ਹੁਣ? ਚੱਲ। ਹੋਈ ਗਈ ਸਟਾਰਟ ਨਾ।
ਚੱਲ ਮੱਥੇ ਤੇ ਲਾਏ ਆ। ਚੱਲ ਲੈ ਮੈਂ ਕਈ ਲੱਗ ਜਾਣੀ ਆ। ਪਤਾ ਨਹੀਂ, ਤੈਨੂੰ ਪਤਾ ਹੋਊ। ਮੈਂ ਨਹੀਂ ਵੇਖੀ, ਮੈਥੋਂ ਲੋਟ ਹੀ ਨਹੀਂ ਆਉਂਦੀ, ਮੈਂ ਭੁੱਲ ਹੀ ਗਿਆ ਸੀ ਫਿਰ ਉਹ।